ਆਹ ਵੇਖੋ ਜੀ, ਤੋੜੇ ਚੁੱਕ ਚੁੱਕ ਕੇ ਲਈ ਜਾਂਦੇ। ਮੁਲਕ ਹਲਕਾ ਹੋ ਗਿਆ ਘੜਕੇ ਦਾ, ਘੜਕੇ ਦਾ ਮੁਲਕ ਹਲਕਾ ਹੋ ਗਿਆ, ਹਲਕਾ ਹੋ ਗਿਆ ਜੀ ਆਹ ਘੜਕੇ ਦਾ ਮੁਲਕ ਆਪੋ ਆਪ ਹੀ ਸਾਰੇ।
ਕਿਸੇ ਦਾ ਵੀ ਝੋਨਾ ਨਹੀਂ ਮਰਿਆ।
ਇਦਾਂ ਨਹੀਂ ਆ, ਸਾਰੇ ਉਤਰਾ ਹੀ ਆ
ਝੋਨਾ ਮਰਿਆ।
ਸਾਰੇ ਆ
ਆ ਵੀਰ ਨੂੰ ਪੁੱਛੀ ਭਾਊ ਦਾ ਕਿੰਨੇ ਕਿੰਨੇ ਝੋਨਾ ਮਰਿਆ। ਸਾਰਾ ਹੀ ਇਹਨਾਂ ਦਾ ਸਾਡੀ ਪਿੰਡ ਤੋਂ ਨਹੀਂ ਗਿਆ ਵੋਟ ਦਾ ਕੰਮ ਹੀ ਨਹੀਂ ਇਹ 'ਚ।
ਆਹ ਵੇਖੋ, ਤੋੜਾ ਚੁੱਕਿਆ ਭਾਊ ਨੇ, ਉਧਰੋਂ ਤੋੜਾ ਚੁੱਕਿਆ ਵੇਖੋ।
ਇਹ ਭੁੱਖ ਪੈ ਗਈ ਵੀਰ ਜੀ, ਘੜਕੇ ਘੜਕੇ ਨਾ ਮੇਰੇ ਸੌਦਾ ਕਰੋ।
ਝੋਨਾ ਨਹੀਂ ਮਰਿਆ ਜਿਹੜਾ ਉਹਨਾਂ ਦੇ ਕੋਈ ਵੀ ਬੰਦਾ ਕਹੇ ਆਹ ਲੁੱਟਾਂ ਦੇ ਲੁੱਟ ਮਚਾਉਂਦੇ, ਆਪਣੇ ਆਪ ਹੀ ਸੌਦਾ ਚੁੱਕੀ ਜਾਂਦੇ। ਬੇਨਤੀ ਆ, ਘੜ ਕੇ ਸੌਦਾ ਨਾ ਹੋਵੇ।
ਆਹ ਵੇਖੋ, ਇੱਧਰ ਵੇਖੋ, ਆਹ ਵੇਖੋ ਤੋੜੇ ਜਾਂਦੇ। ਓਏ ਲੈ ਜਾਓ, ਲੈ ਜਾਓ, ਸਾਰੇ ਖੜੋ।
ਸਾਲਾ ਛੱਤਾਂ ਪਾਟਣ ਦੀਆਂ ਵਾ। ਉਹ ਕੀ ਕਹਿੰਦੇ ਆ ਬਾਪੂ ਤੁਹਾਨੂੰ? ਕੋਈ ਲੈਣਾ ਵੀ ਆਕੜ ਕੇ ਲੈਣਾ ਇਹਨਾਂ ਨੇ। ਉਹ ਆਕੜ ਦਾ ਦੀਆਂ ਛੱਤਾਂ ਦੇ ਸਾਡਾ ਸਾਡਾ ਸਮਾਨ ਟੱਕਿਆ, ਘਰ ਪਾਟਣ ਦੇ ਆ।
ਜਿਹੜੇ ਮੇਰੇ ਵੀਰ ਜੀ, ਜਿਹੜਾ ਮੰਡ ਵਾਲਾ ਬੰਦਾ ਉਹਨੂੰ
ਘਰ ਭਰੇ ਤੁਸੀਂ।
ਮੇਰੇ ਵੀਰ ਜੀ, ਉਹ ਖਲੋਤਾ ਬਾਈ।
ਉਹ ਨਹੀਂ ਰੌਲਾ ਪਈ ਜਾਂਦੀਆਂ ਕਈਆਂ ਅਸੀਂ ਘਰ ਭਰੇ ਇਹ। ਘਰ ਭਰੇ।
ਮੰਡ ਦਾ ਨੁਕਸਾਨ ਵੀ ਕਿੰਨਾ ਹੋਇਆ, ਇਹ ਨਾ ਗੱਲ ਕਰੋ। ਘਰ ਭਰਿਆ ਤੇ ਮੰਡ ਦਾ ਨੁਕਸਾਨ ਵੀ ਕਿੰਨਾ ਹੋਇਆ।
ਘਰ ਸਾਰੇ ਪਾੜ ਗਏ, ਸਾਡੇ ਘਰ ਟੁੱਟ ਗਏ, ਇਹ ਘਰ ਭਰੇ ਤੁਸੀਂ।